ਅਸੀਂ ਇਸ ਵਕਤ ਸਮਾਣੇ ਦੇ ਪਿੰਡ ਰਤਨਹੇੜੀ ਵਿੱਚ ਪਹੁੰਚੇ ਹਾਂ, ਜਿੱਥੇ ਕਿ ਘੱਗਰ ਦਰਿਆ ਦਾ ਪਾਣੀ ਕਾਫੀ ਉਛਾਲੇ ਮਾਰ ਰਿਹਾ ਹੈ, ਖੇਤਾਂ ਦੇ ਵਿੱਚ ਵੀ ਪਹੁੰਚ ਰਿਹਾ ਹੈ। ਕਾਫੀ ਚਾਰ ਚੁਫੇਰੇ ਹੀ ਪਾਣੀ ਹੀ ਪਾਣੀ ਨਜ਼ਰ ਆਵੇਗਾ। ਇਸ ਵਕਤ ਜਿਹੜਾ ਕਿ ਪਿੰਡ ਦੇ ਲੋਕ ਵੀ ਇੱਥੇ ਆ ਕੇ ਪਹੁੰਚੇ ਹੋਏ ਨੇ ਔਰ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਹੋਏ ਨੇ। ਇਸ ਵਕਤ ਜਿਹੜੇ ਕਿ ਮੌਕੇ ਤੇ ਪਹੁੰਚੇ ਨੇ ਐਸਡੀਐਮ ਸਮਾਣਾ ਰੀਚਾ ਗੋਇਲ ਵੀ ਮੌਕਾ ਦੇਖ ਰਹੇ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ। ਲੋਕਾਂ ਨੂੰ ਸਤਰਕ ਰਹਿਣ ਵਾਸਤੇ ਵੀ ਉਹਨਾਂ ਵੱਲੋਂ ਕਿਹਾ ਗਿਆ ਹੈ। ਅਸੀਂ ਤੁਹਾਨੂੰ ਦਿਖਾਵਾਂਗੇ ਇਸ ਵਕਤ ਦਾ ਜਿਹੜਾ ਕਿ ਕਿਸ ਤਰ੍ਹਾਂ ਫਸਲਾਂ ਲੋਕਾਂ ਦੀਆਂ ਜਿਹੜੀਆਂ ਘੱਗਰ ਦੇ ਨਾਲ ਲੱਗਦੀਆਂ ਸੀਗੀਆਂ ਇਸ ਏਰੀਏ ਦੇ ਵਿੱਚ, ਉਹ ਡੁੱਬੀਆਂ ਹੋਈਆਂ ਨੇ। ਔਰ ਅਸੀਂ ਪਿੰਡ ਵਾਸੀਆਂ ਨਾਲ ਵੀ ਗੱਲ ਕਰਾਂਗੇ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਨੇ ਔਰ ਕਿਸ ਤਰ੍ਹਾਂ ਲੋਕ ਇਸ ਏਰੀਏ ਦੇ ਵਿੱਚ ਸੇਫ ਰਹਿ ਸਕਣ।
ਹਾਂ, ਮੈਂ ਰੀਡਿੰਗ ਮੰਗਾ ਲਈ, ਹੁਣ 2.5 ਆ ਗਿਆ ਨਾ ਘੱਗਰ ਤੋਂ, ਬਟ ਜਿਹੜਾ ਟਾਂਗਰੀ ਆ ਉਹਦਾ 60 ਸਮਥਿੰਗ ਆ ਗਿਆ। ਬਸ ਟਾਂਗਰੀ ਡਾਊਨ ਹੋ ਗਈ ਤਾਂ ਆਪਣੀ ਘੱਗਰ ਡਾਊਨ ਹੋ ਗਈ, ਅਦਰਵਾਈਜ਼ ਆਪਣਾ। ਚਲੋ ਜੀ, ਠੀਕ ਹੈ ਸਾਰਿਆਂ ਨੂੰ। ਬਾਕੀ ਤੁਸੀਂ ਸਾਡੇ ਹਰ ਟਾਈਮ ਨਾਲ।
ਉੱਧਰ ਤਾਂ ਮੈਡਮ ਹੁਣ ਪਾਣੀ ਜਿਹੜੀ ਟਾਂਗਰੀ ਸਾਈਡ ਤੇ ਅੰਬਾਲੇ ਸਾਈਡ ਮੇਰੇ ਖਿਆਲ ਕੱਲ੍ਹ ਤਾਂ ਨਹੀਂ ਬਾਰਿਸ਼ ਹੋਈ।
ਇਸ ਵਕਤ ਜਿਹੜੇ ਕਿ ਐਸਡੀਐਮ ਸਮਾਣਾ ਨੇ ਉਹ ਵੀ ਪਹੁੰਚੇ ਹੋਏ ਨੇ। ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ ਕਿਸ ਤਰ੍ਹਾਂ ਦੇ ਇਸ ਵਕਤ ਹਾਲਾਤ ਨੇ, ਜਿਹੜੇ ਕਿ ਮੌਕਾ ਦੇਖਣ ਆਏ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ। ਜਿਹੜਾ ਇਸ ਵਕਤ ਦਾ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਜਿਹੜਾ ਕਿ ਪਾਣੀ ਦਾ ਜਾਇਜ਼ਾ ਲੈਣ ਪਹੁੰਚੇ ਨੇ। ਸਮਾਣਾ ਦੇ ਘੱਗਰ ਏਰੀਆ ਦੇ ਪਿੰਡਾਂ ਦੇ ਵਿੱਚ ਪਹੁੰਚੇ ਅਸੀਂ। ਕਿਸਾਨ ਨੇ ਇੱਥੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਕਿਹੜਾ ਪਿੰਡ ਹੈ ਜੀ ਇਹ ਔਰ ਕਿਸ ਤਰ੍ਹਾਂ ਦੇ ਹਾਲਾਤ, ਕੀ ਨਾਂ ਹੈ ਤੁਹਾਡਾ?
ਰਾਮ ਸਿੰਘ।
ਕਿਹੜਾ ਪਿੰਡ ਹੈ ਜੀ ਇਹ?
ਭਾਟੀਆਂ।
ਤੁਸੀਂ ਦੱਸੋ ਵੀ ਇਸ ਏਰੀਆ ਦੇ ਵਿੱਚ ਘੱਗਰ ਦੇ ਪਾਣੀ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਇੱਥੇ ਜੀ ਬਹੁਤ ਬੁਰੀ ਹਾਲਤ ਆ ਜੀ। ਇਹਦੇ ਜੀਰੀਆਂ ਡੂੰਘੇ ਥਾਂ 'ਚ ਡੁੱਬ ਡੁੱਬ ਪਈਆਂ ਜੀ। ਬਾਕੀ ਸਾਡਾ ਜੀ ਰਘਬੀਰ ਨਾਮ ਹੈ ਜੀ।
ਕੀ ਨਾਂ ਤੁਹਾਡਾ ਔਰ ਕਿਹੜਾ ਪਿੰਡ ਹੈ?
ਇਹ ਆਪਾਂ ਨਤਰੇੜੀ ਦੇ ਇਲਾਕੇ 'ਚ ਖੜ੍ਹੇ ਹਾਂ ਜੀ। ਨਤਰੇੜੀ ਦੀ ਜ਼ਮੀਨ ਆ ਜੀ ਇਹ। ਆਪਣਾ ਇੱਧਰ ਭਾਟੀਆਂ ਆ ਗਏ ਜੀ, ਇੱਧਰ ਨਤਰੇੜੀ ਆ ਗਈ ਜੀ। ਦੋਵੇਂ ਪਾਸੇ ਡੁੱਬੀ ਪਈ ਆ ਜੀ। ਇੱਧਰ ਦੇਖ ਲਿਓ, ਦਿਖਾਓ ਜੀ। ਬਾਕੀ ਬਹੁਤ ਮਾੜੇ।
ਕੀ ਹਾਲਾਤ ਹੈ ਤੁਹਾਡੇ ਏਰੀਆ ਦੇ ਵਿੱਚ? ਕਿਦੋਂ ਕੁ ਦਾ ਪਾਣੀ ਇਹ, ਕੀ ਲੱਗਦਾ ਤੁਹਾਡੀ ਕਿੰਨੀ ਕੁ ਫਸਲ ਇੱਥੇ ਕੋਈ ਹਜੇ ਤੱਕ ਡੁੱਬੀ ਹੈ ਜਾਂ ਠੀਕ ਹੈ?
ਇਹ ਜੀ ਬਹੁਤ ਮਾੜੇ ਹਾਲਾਤ ਆ ਜੀ। ਡੂੰਘੇ ਇਲਾਕੇ ਤਕਰੀਬਨ ਡੁੱਬ ਪਏ ਨੇ। ਬਾਕੀ ਉੱਚੀ ਜਗ੍ਹਾ 'ਤੇ ਵੀ ਚੜ੍ਹਨ ਲੱਗ ਰਿਹਾ ਜੀ।
ਕਾਫੀ ਏਰੀਆ ਦੇ ਵਿੱਚ ਪਾਣੀ ਹੈ ਇਸ ਵਕਤ ਜਿਹੜਾ ਕਿ ਅਸੀਂ ਪਿੰਡ ਵਾਸੀਆਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਹੈ। ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ ਤੁਹਾਡਾ?
ਨਮਸਕਾਰ ਜੀ, ਮੈਂ ਕਿਰਪਾਲ ਸਿੰਘ, ਐਕਸ ਸਰਪੰਚ ਆ ਗਾਂਵ ਭਾਟੀਆਂ ਦੇ, ਤਹਿਸੀਲ ਗੂਹਲਾ, ਜ਼ਿਲ੍ਹਾ ਕੈਥਲ। ਹਾਂ, ਆਪਣੇ ਬਾਰਡਰ ਤੇ ਖੜੇ ਆ, ਇਸ ਪਾਸੇ ਪੰਜਾਬ ਆ, ਇਸ ਪਾਸੇ ਹਰਿਆਣਾ ਜੀ। ਇਹ ਹਾਲਾਤ ਮਾੜੇ ਆ ਜੀ, ਖਤਰੇ ਵਾ ਨਿਸ਼ਾਨੀ ਜਾਰੀ ਆ।
ਕਿਸ ਤਰ੍ਹਾਂ ਦੇ ਹਾਲਾਤ ਲੱਗਦੇ ਤੁਹਾਨੂੰ?
23 ਫੁੱਟ ਵਾ ਪਾਣੀ, ਅਗਰ 24 ਫੁੱਟ ਪਾਣੀ ਆ ਵਾ ਜੀਰੀਆਂ ਮਾੜਾ ਮਾੜਾ ਪੱਤਾ ਦੇਖਿਆ ਗਿਆ, ਨੁਕਸਾਨ ਆ 24 ਫੁੱਟ ਵਾ। ਹਾਲ ਵੀ ਅੱਧੀਆਂ ਫਸਲਾਂ ਮਰ ਚੁੱਕੀਆਂ ਜੀ।
ਘੱਗਰ ਹਜੇ ਤੱਕ ਵੈਸੇ ਕਿਨਾਰਿਆਂ ਤੇ ਪਹੁੰਚਿਆ ਹੋਇਆ ਹੈ, ਜੇਕਰ ਇਸ ਤੋਂ ਵੱਧ
ਥੋੜਾ ਥੋੜਾ ਪਾਣੀ ਵੱਧ ਰਿਹਾ ਜੀ, ਘਟ ਰਿਹਾ ਨਹੀਂ ਪਾਣੀ।
ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਇਸ ਏਰੀਆ ਦੇ ਵਿੱਚ?
ਪ੍ਰਸ਼ਾਸਨ ਕਰ ਰਿਹਾ ਜੀ ਗੌਰ, ਐਸੀ ਬਾਤ ਨਹੀਂ, ਪ੍ਰਸ਼ਾਸਨ ਠੀਕ ਹੈ ਐਸੀ ਪਾਸੇ ਦੋਨੋਂ ਤਰਫ ਜੀ ਪ੍ਰਸ਼ਾਸਨ ਕਰ ਰਿਹਾ ਕੰਮ। ਹਾਂ, ਉਧਰ ਬੰਦ ਲੱਗੇ ਆ ਹਮਾਰੇ ਵੀ ਜੀ, ਮਿੱਟੀ ਭਰਨ ਹੋਰ ਅੱਗੇ।
ਕੀ ਲੱਗਦਾ ਤੁਹਾਨੂੰ, ਕੋਈ ਖਤਰੇ ਦੀ ਘੰਟੀ ਇਸ ਏਰੀਆ ਦੇ ਵਿੱਚ ਲੱਗਦੀ ਹੈ ਕਿ ਪਾਣੀ ਨਿਕਲਦੀ?
ਦੇਖੋ, ਜੇ ਪਾਣੀ ਨੀਚੇ ਹੋ ਗਿਆ ਹੈ ਜੀ, ਬਚ ਜਾਂਗੇ ਜੀ, ਜੇ ਇਸ ਉੱਪਰ ਪਾਣੀ ਜਾਵੇ ਖਤਰੇ ਕੀ ਘੰਟੀ ਹੈ ਜੀ। ਹਾਂ ਜੀ, ਇਸ ਟਾਈਮ ਤੋਂ ਜੀ ਸਾਰਾ। ਹਾਂ।
ਇਹ ਸਨ ਜਿਹੜੇ ਕਿ ਕਿਸਾਨ ਪਿੰਡਾਂ ਦੇ ਇਸ ਏਰੀਆ ਦੇ ਵਿੱਚ, ਸਮਾਣੇ ਏਰੀਆ ਦੇ ਪਿੰਡ ਹੈ ਇਹ, ਜਿਹੜੇ ਕਿ ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਦੇ ਵਿੱਚ ਫਸਲਾਂ ਦੇ ਵਿੱਚ ਵੀ ਪਾਣੀ ਇਹਨਾਂ ਘੱਗਰ ਦਰਿਆ ਦਾ ਜਿਹੜਾ ਕਿ ਜਾਣਾ ਸ਼ੁਰੂ ਹੋ ਚੁੱਕਿਆ ਹੈ। ਪਰ ਦੇਖਣਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਇਸ ਏਰੀਏ ਦੇ ਹਾਲਾਤ ਰਹਿਣਗੇ। ਅਜੇ ਤੱਕ ਥੋੜ੍ਹਾ ਬਹੁਤਾ ਨੁਕਸਾਨ ਜ਼ਰੂਰ ਹੋਇਆ ਹੈ ਜਿਹੜਾ ਖੇਤਾਂ ਦੇ ਵਿੱਚ ਫਸਲਾਂ ਦਾ, ਜਿਹੜੀਆਂ ਫਸਲਾਂ ਡੁੱਬੀਆਂ ਹੈ, ਪਰ ਜੇਕਰ ਇਸ ਤੋਂ ਵੱਧ ਪਾਣੀ ਹੋ ਗਿਆ ਤਾਂ ਕਾਫੀ ਜ਼ਿਆਦਾ ਪਿੰਡਾਂ ਦੇ ਪਿੰਡ ਤਬਾਹ ਹੋ ਜਾਣਗੇ। ਅਸੀਂ ਇਸ ਵਕਤ ਜਿਹੜੇ ਕਿ ਮੌਕੇ ਤੇ ਪਹੁੰਚੇ ਹੋਏ ਨੇ ਐਸਡੀਐਮ ਸਮਾਣਾ ਰੀਚਾ ਗੋਇਲ, ਉਹ ਵੀ ਇਸ ਵਕਤ ਜਿਹੜੇ ਕਿ ਮੌਕੇ ਦੇ ਹਾਲਾਤ ਦੇਖ ਰਹੇ ਨੇ। ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਇਸ ਇਲਾਕੇ ਦੇ ਵਿੱਚ ਹਾਲਾਤ ਹੈ ਔਰ ਕਿਸ ਤਰ੍ਹਾਂ ਲੋਕਾਂ ਨੂੰ ਸਤਰਕ ਰਹਿਣਾ ਚਾਹੀਦਾ ਹੈ। ਇਸ ਪਿੰਡਾਂ ਦੇ ਵਿੱਚ ਜਿਹੜੇ ਕਿ ਪਾਣੀ ਇਸ ਤੋਂ ਵੱਧ ਗਿਆ ਜੇਕਰ, ਤਾਂ ਉਹ ਪਾਣੀ ਹੋ ਸਕਦਾ। ਅਸੀਂ ਇਸ ਵਕਤ ਘੱਗਰ ਦਰਿਆ ਤੇ ਖੜ੍ਹੇ ਹਾਂ, ਜਿਹੜੇ ਕਿ ਸਮਾਣਾ ਹਲਕੇ ਦੇ ਵਿੱਚ ਪੈਂਦਾ ਰਤਨਹੇੜੀ ਪਿੰਡ ਹੈ। ਇੱਥੇ ਜਿਹੜਾ ਘੱਗਰ ਦਾ ਪਾਣੀ ਕਾਫੀ ਜ਼ਿਆਦਾ ਬਾਹਰ ਆ ਰਿਹਾ ਹੈ, ਕਿਉਂਕਿ ਝੋਨੇ ਦੀ ਫਸਲ ਨੂੰ ਵੀ ਕਈ ਥਾਵਾਂ ਤੇ ਨੁਕਸਾਨ ਕੀਤਾ ਹੈ। ਇਸ ਵਕਤ ਪਹੁੰਚੇ ਨੇ ਇੱਥੋਂ ਸਮਾਣਾ ਤੋਂ ਐਸਡੀਐਮ ਸਾਹਿਬ, ਜਿਹੜੇ ਕਿ ਜਾਇਜ਼ਾ ਲੈ ਰਹੇ ਨੇ। ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਪਲ ਪਲ ਦੀ ਨਜ਼ਰ ਰੱਖੀ ਜਾ ਰਹੀ ਹੈ, ਕਿਉਂਕਿ ਇਸ ਏਰੀਆ ਦੇ ਵਿੱਚ ਜਿਹੜਾ ਪਾਣੀ ਆਉਣ ਦੀ ਕਾਫੀ ਜ਼ਿਆਦਾ ਸ਼ੰਕਾ ਜਤਾਈ ਜਾ ਰਹੀ ਹੈ। ਇਹ ਜੇਕਰ ਪਾਣੀ ਹੋਰ ਵੱਧ ਆ ਗਿਆ ਤਾਂ ਸ਼ਾਇਦ ਕਾਫੀ ਜ਼ਿਆਦਾ ਡੁੱਬ ਸਕਦਾ ਹੈ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਵਕਤ ਜਿਹੜੇ ਕਿ ਇਹ ਪਿੰਡਾਂ ਦੇ ਵਿੱਚ ਤੁਸੀਂ ਦੌਰਾ ਕਰ ਰਹੇ ਹੋ ਔਰ ਹਰ ਇੱਕ ਥਾਂ ਤੇ ਸਰਵੇ ਕਰ ਰਹੇ ਹੋ?
ਸਾਡੇ ਸਮਾਣਾ ਸਬ ਡਿਵੀਜ਼ਨ ਦੇ 4-5 ਪਿੰਡ ਨੇ ਜਿੱਥੇ ਘੱਗਰ ਦੀ ਮਾਰ ਪਈ ਹੈ, ਤੇ ਕਿਉਂਕਿ ਪਿਛਲੇ 2-3 ਦਿਨਾਂ ਤੋਂ ਬਹੁਤ ਲੈਵਲ ਵੱਧ ਗਿਆ ਸੀਗਾ, ਤਾਂ ਖੇਤਾਂ ਵਿੱਚ ਪਾਣੀ ਦੇਖੋ ਕਾਫੀ ਫੀਲਡ 'ਚ ਵਾਟਰ ਲੌਗਿੰਗ ਤਾਂ ਹੋਈ ਗਈ ਹੈ, ਬਟ ਜਿਹੜੀ ਸਾਡੀ ਆਬਾਦੀ ਹੈ ਸੇਫ ਹੈ। ਅਜੇ ਕੋਈ ਬਹੁਤ ਜ਼ਿਆਦਾ ਖਤਰੇ ਵਾਲੀ ਉਹ ਗੱਲ ਨਹੀਂ ਹੈਗੀ ਕਿ ਆਪਾਂ ਕਹੀਏ ਕਿ ਬਹੁਤ ਜ਼ਿਆਦਾ ਫਲੱਡ ਰਿਲੇਟਡ ਇਸ਼ੂ ਹੈਗਾ, ਬਟ ਜੇ ਵਾਟਰ ਲੈਵਲ ਕੰਟਰੋਲ ਰਹਿੰਦਾ ਪਿੱਛੋਂ ਤਾਂ ਸਿਚੁਏਸ਼ਨ ਸੰਭਾਲੀ ਜਾ ਸਕਦੀ ਹੈ। ਅਦਰਵਾਈਜ਼ ਥੋੜ੍ਹਾ ਆਪਾਂ ਕਹਿ ਸਕਦੇ ਹਾਂ ਕਿ 2 ਕੁ ਦਿਨ ਸਾਡੇ ਲਈ ਕ੍ਰਿਟੀਕਲ ਨੇ ਅਗਲੇ। ਜੇ ਠੀਕ ਰਿਹਾ ਤਾਂ ਬਹੁਤ ਹੀ ਅੱਛਾ ਰਹੇਗਾ, ਅਸੀਂ ਤਾਂ ਇਹੀ ਪ੍ਰੇ ਕਰਦੇ ਹਾਂ ਕਿ ਠੀਕ ਰਹੇ, ਤੇ ਅਦਰਵਾਈਜ਼ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਹੈ, ਰਿਲੀਫ ਸੈਂਟਰ ਸਟੈਬਲਿਸ਼ ਨੇ ਸਾਰੇ, ਸਾਡੇ ਵੱਲੋਂ ਵੈਟਰਨਰੀ ਡਾਕਟਰਸ, ਫੋਡਰ ਐਨੀਮਲਸ ਲਈ, ਆਬਾਦੀ ਲਈ ਸਾਰੀ ਤਿਆਰੀਆਂ ਅਸੀਂ ਕੀਤੀਆਂ ਹੋਈਆਂ। ਕਿਸੇ ਵੀ ਕਿਸਮ ਦੀ ਕਿਸੇ ਨੂੰ ਕੋਈ ਜਿਹੜੀ ਹੈਗੀ ਹੈ ਪਰੇਸ਼ਾਨੀ ਆਉਣ ਨਹੀਂ ਦਿੱਤੀ ਜਾਊਗੀ। ਅਸੀਂ ਹਰ ਟਾਈਮ ਪਲ ਪਲ ਦੀ ਖਬਰ ਲੈ ਰਹੇ ਹਾਂ। ਸਾਡੇ ਸਾਰੇ ਅਧਿਕਾਰੀ ਕਰਮਚਾਰੀ ਹਰ ਟਾਈਮ ਫੀਲਡ 'ਚ ਦਿਨ ਰਾਤ ਮੌਜੂਦ ਹੈਗੇ ਨੇ। ਤੇ ਪਿੱਛੋਂ ਬੰਕਰਪੁਰ ਤੋਂ ਹੁਣ ਲੈਵਲ ਡਾਊਨ ਗਿਆ, ਗੋਜ ਲੈਵਲ ਘਟਿਆ ਹੈਗਾ ਪਹਾੜੀ ਇਲਾਕੇ ਦੇ ਬਾਰਿਸ਼ਾਂ ਦਾ, ਬਟ ਕਿਉਂਕਿ ਸਮਾਣਾ ਦੇ ਵਿੱਚ ਜਦੋਂ ਦੇਵੀਗੜ੍ਹ, ਟਾਂਗਰੀ ਤੇ ਮਰਕੰਡਾ ਦਾ ਪਾਣੀ ਵੀ ਘੱਗਰ 'ਚ ਗਿਰਦਾ ਹੈ ਤਾਂ ਉਹ ਥਰੂ ਹਰਿਆਣਾ ਸਾਡੇ ਇੱਥੇ ਸਮਾਣਾ ਪਾਤੜਾਂ ਹੋ ਕੇ ਜਾ ਰਿਹਾ ਹੈਗਾ। ਕਿਉਂਕਿ ਟਾਂਗਰੀ ਤੇ ਮਰਕੰਡਾ ਦਾ ਲੈਵਲ ਵਧਿਆ ਹੋਇਆ, ਇਸ ਕਰਕੇ ਇੱਥੇ ਘੱਗਰ ਦਾ ਲੈਵਲ ਅਜੇ ਡਾਊਨ ਨਹੀਂ ਆਇਆ, but since the morning it is stable, same level ਚੱਲ ਰਿਹਾ, ਤੇ ਵੀ ਹੋਪ ਅੱਗੇ ਠੀਕ ਹੀ ਰਹੇਗਾ।
ਪਿੰਡਾਂ ਦੇ ਲੋਕਾਂ ਨੂੰ ਕਿਸ ਤਰ੍ਹਾਂ ਦਾ ਤੁਸੀਂ ਮਤਲਬ ਹਦਾਇਤ ਕਰ ਰਹੇ ਹੋ, ਕਿਉਂਕਿ ਇਸ ਵਕਤ ਜੇਕਰ ਪਾਣੀ ਆਂਦਾ ਹੈ ਜਾਂ ਇਸ ਏਰੀਆ ਦੇ ਵਿੱਚ ਜੇ ਕੋਈ ਪਿੰਡਾਂ ਦੇ ਵਿੱਚ ਪਾਣੀ ਆਂਦਾ ਹੈ ਤਾਂ ਕਿਸ ਤਰ੍ਹਾਂ ਦੀ ਹਦਾਇਤਾਂ ਉਹਨਾਂ?
ਸਾਡੇ ਵੱਲੋਂ ਆਲਰੇਡੀ 3 ਦਿਨ ਪਹਿਲਾਂ ਹੀ ਅਲਰਟ ਕੀਤਾ ਗਿਆ ਸੀ ਕਿ ਜਿਹੜੇ ਘੱਗਰ ਦਰਿਆ ਦੇ ਨੇੜੇ ਖੇਤ ਨੇ, ਕੋਈ ਵੀ ਬੰਦਾ ਆਪਣੇ ਪਬਲਿਕ ਜਿਹੜੀ ਹੈਗੀ ਫੀਲਡ 'ਚ ਨਾ ਜਾਵੇ। ਤਾਂ ਉਹ ਅਲਰਟ ਸਾਡੇ ਵੱਲੋਂ ਰੋਜ਼ ਜਿਹੜਾ ਹੈਗਾ ਅਸੀਂ ਅਨਾਉਂਸਮੈਂਟਸ ਵੀ ਕੀਤੀਆਂ ਨੇ, ਅਲਰਟ ਵੀ ਜਾਰੀ ਕੀਤਾ ਹੋਇਆ ਤੇ ਬਾਰ-ਬਾਰ ਸਾਡੀ ਪਬਲਿਕ ਨੂੰ ਇਹੀ ਅਪੀਲ ਹੈ ਕਿ ਦਰਿਆ ਦੇ ਨੇੜੇ ਜਿੰਨੇ ਵੀ ਖੇਤ ਨੇ, ਫੀਲਡਸ ਨੇ, ਪਬਲਿਕ ਉਹਨਾਂ ਦੇ ਵਿੱਚ ਨਾ ਆਵਾਜਾਈ ਕਰੇ।
ਇਹ ਸਨ ਐਸਡੀਐਮ ਸਮਾਣਾ, ਜਿਹੜੇ ਕਿ ਦੱਸ ਰਹੇ ਸਨ ਕਿ ਇਸ ਵਕਤ ਘੱਗਰ ਦਰਿਆ ਦਾ ਜਿਹੜਾ ਜਾਇਜ਼ਾ ਲੈਣ ਪਹੁੰਚੇ ਨੇ ਔਰ ਇੱਕ ਵੱਡੀ ਤਾਦਾਦ ਦੇ ਵਿੱਚ ਜਿਹੜਾ ਇਸ ਏਰੀਆ ਦੇ ਵਿੱਚ ਪਾਣੀ ਆਇਆ ਹੈ, ਉਹਦਾ ਪਲ ਪਲ ਦੀ ਨਿਗਰਾਨੀ ਰੱਖੀ ਹੋਈ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਇਸ ਏਰੀਆ ਦੇ ਵਿੱਚ ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਹੈ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ।